ਜੀ ਬਹੁਤ ਮਾੜੇ ਹੈ। ਪਹਿਲਾਂ ਵੀ ਜਦ ਪਾਣੀ ਆਉਂਦਾ, ਜਦ ਵੀ ਪਾਣੀ ਆਉਂਦਾ, ਜਦ ਵੀ ਘਰਾਂ 'ਚ ਪਾਣੀ ਵੜ ਜਾਂਦਾ।
ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਬੇਲਾ ਰਾਮਗੜ੍ਹ ਦੀ ਦੋਲਾ ਬਸਤੀ ਸਤਲੁਜ ਦਰਿਆ ਦੇ ਪਾਣੀ ਦੀ ਮਾਰ ਹੇਠ ਹੈ। ਸਤਲੁਜ ਦਰਿਆ ਉਹਨਾਂ ਦੇ ਘਰ ਤੋਂ ਕਰੀਬ ਦੋ ਫੁੱਟ ਥੱਲੇ ਚੱਲ ਰਿਹਾ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਭਾਖੜਾ ਡੈਮ ਦੇ ਵਿੱਚ ਪਾਣੀ ਹੋਰ ਛੱਡਿਆ ਜਾਂਦਾ ਹੈ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਸਕਦਾ ਹੈ। ਸਤਲੁਜ ਦਰਿਆ ਵਿੱਚ ਆ ਰਹੇ ਪਾਣੀ ਦੇ ਕਾਰਨ ਉਹਨਾਂ ਨੂੰ ਹੁਣ ਵੀ ਜਿਹੜਾ ਆਪਣੇ ਘਰ ਦੇ ਨਜ਼ਦੀਕ ਪਸ਼ੂਆਂ ਦੇ ਬਾੜੇ ਦੇ ਵਿੱਚ ਟਿਊਬਾਂ 'ਤੇ ਜਾਣਾ ਪੈਂਦਾ ਹੈ।
ਪਿੰਡ ਵਾਸੀ ਬੇਲਾ ਰਾਮਗੜ੍ਹ ਪੱਤੀ ਟੇਕ ਸਿੰਘ ਦਾ ਵਸਨੀਕ ਹਾਂ ਔਰ ਇਸ ਥਾਂ ਵਿੱਚ ਮੇਰੇ ਹੀ ਪੰਜ ਬੱਚਿਆਂ ਦੀ ਲੋਕੇਸ਼ਨ ਜਿਹੜੀ ਹੈ, ਜਿਹੜੇ ਬਹੁਤ ਮੁਸ਼ਕਲ ਦਾ ਸਾਹਮਣਾ ਕਰ ਰਹੇ ਹੈ। ਆਊਟਲੈਟ ਜਿਹੜਾ ਪਾਣੀ ਦਿੱਤਾ ਗਿਆ ਹੈ, ਉਹਦੇ ਰਾਹੀਂ ਸਾਡੇ ਪਸ਼ੂ ਜਾਂ ਸਾਡੇ ਹੋਰ ਸਾਰੇ ਜਿਹੜੇ ਸਾਧਨ ਠੱਪ ਹੋ ਚੁੱਕੇ ਨੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹਾਂ ਕਿ ਇੱਥੇ ਇੱਕ ਡੰਗਾ ਲਾਇਆ ਜਾਵੇ ਤਾਂ ਕਿ ਸਾਡੀ ਸੇਫ।
ਕਿੰਨਾ ਪੜ੍ਹੇ ਹੋਏ ਜੀ, ਕਿਹੜੇ?
ਮਤਲਬ ਮੈਂ ਅਰਜੂ ਕੰਟਰੀਬਿਊਸ਼ਨ ਮੈਂ ਆਈ ਵਿਲ ਮੈਂ ਦਸਵੀਂ ਪਾਸ ਨਾਈਨਟੀਨ ਸਿਕਸਟੀ।
ਹਾਲਾਤ ਪਹਿਲਾਂ ਦੇ ਇਦਾਂ ਦੇ ਹੀ ਹੈ ਜੀ?
ਇੱਦਾਂ ਦੇ ਕੰਟੀਨਿਊਸਲੀ ਇੱਦਾਂ ਦੇ ਹਾਲਾਤ ਚੱਲ ਰਹੇ ਆ ਜਿਹੜੇ ਸਾਨੂੰ ਹਰ ਟਰਬਲ ਦਾ ਫੇਸ। Nothing else. Even private ਸੰਸਥਾਵਾਂ ਆ ਰਹੀਆਂ ਜਿਹੜੀਆਂ ਕੋਈ ਸਾਨੂੰ ਆਟਾ ਦਾਲ ਸਭ ਦੇ ਦਿੰਦੀਆਂ, ਲੇਕਿਨ ਜਿਹੜੀ ਗਵਰਨਮੈਂਟ ਫੈਸਿਲਿਟੀ ਹੈ, that has not been provided.
ਕੀ ਮੰਗ ਕਰਦੇ ਤੁਸੀਂ?
ਇੱਕ ਤਾਂ ਠੋਕਰ ਚਾਹੀਦੀ, ਇੱਕ ਸਾਡਾ ਇਕਨੋਮਿਕਲੀ ਪੱਧਰ ਜਾਂਦੇ ਚੁੱਕੇ ਜਾਏ। ਇਵਨ ਰਾਹਤ ਆਉਂਦੀ ਹੈ, ਪੰਜਾਬ ਕੋਲ ਬਹੁਤ ਜ਼ਿਆਦਾ ਫੈਸਿਲਿਟੀ ਪਈਆਂ, ਹਰ ਰਾਹਤ ਪਈ ਹੈ, ਉਹ ਉਹਨੂੰ ਉਹਨੂੰ ਸਾਡੇ ਪਹੁੰਚਾਉਣ ਦੀ ਕੋਸ਼ਿਸ਼ ਕਰੇ, ਇਹ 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 ਤਿਆਰੀ ਕਰੇ ਰਾਹਤ ਫੰਡ ਦਾ।
ਕੁਲਵਿੰਦਰ ਸਿੰਘ ਹੈ ਜੀ, ਪਿੰਡ ਬੇਲਾ ਰਾਮਗੜ੍ਹ ਹੈ ਜੀ।
ਹਾਲਾਤ ਇੱਥੇ ਜੀ ਬਹੁਤ ਮਾੜੇ ਹੈ, ਤਾਂ ਪਾਣੀ ਬਹੁਤ ਜ਼ਿਆਦਾ ਇੱਥਾਂ ਦਾ, ਆਏ ਸਾਲ ਸਾਡਾ ਨੁਕਸਾਨ ਕਰਦਾ। ਤਾਂ ਸਾਡੀ ਇਹੀ ਹੈ ਮੰਗ ਵੀ ਸਾਡਾ ਡੰਗਾ ਲੱਗਿਆ ਜਾਵੇ, ਪਾਣੀ ਸਾਡਾ ਬਹੁਤ ਘਰਾਂ ਦੇ ਕੋਲ ਹੈ।
ਕਿੰਨਾ ਕੁ ਫੁੱਟ ਜਿਹੜਾ ਪਾਣੀ ਤੁਹਾਡੇ ਘਰਾਂ ਤੋਂ ਥੱਲੇ ਚੱਲ ਰਿਹਾ?
ਬਸ ਦੋ ਕੁ ਫੁੱਟ ਪਾਣੀ ਹੋਣਾ ਜੀ ਥੱਲੇ ਘਰਾਂ ਦੇ।
ਜੇ ਹੋਰ ਪਾਣੀ ਭੱਖੇ ਵੱਲੋਂ ਆਉਂਦਾ ਤਾਂ ਫਿਰ?
ਤਾਂ ਘਰਾਂ ਦੇ ਵਿੱਚ ਵੜ ਜੂਗਾ ਜੀ।
ਤੇ ਨਾਲ ਨਾਲ ਜਿੱਦਾਂ ਹੁਣ ਤੁਹਾਡੇ ਆ ਲੱਕੜਾਂ ਲੁੱਕੜਾਂ ਜਾਂ ਹੋਰ ਫਿਰ ਕਿਸ ਤਰ੍ਹਾਂ ਕਰਦੇ ਜੇ ਟਿਊਬਾਂ ਵਗੈਰਾ ਤੇ?
ਅਸੀਂ ਟੂਬਾਂ 'ਤੇ ਜਾਂਦੇ ਜੀ ਤਰਕਾ ਡੰਗਰ ਪਸ਼ੂ ਖੋਲ੍ਹਣ ਜੀ, ਡੰਗਰ ਪਸ਼ੂ ਲਿਆਉਣ।
ਅੱਛਾ ਜੀ। ਤੇ ਦੋ ਹਜ਼ਾਰ ਤੇਈ ਚ ਵੀ ਇਹੀ ਹਾਲਾਤ ਸੀ?
ਹਾਂਜੀ, ਇਹ ਤੇ ਹੀ ਮਾੜੇ ਹਾਲਾਤ।
ਤੇ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਅਸੀਂ ਇਹੀ ਕਰਦੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਸਾਡਾ ਡੰਗਾ ਲਗਾਇਆ ਜਾਵੇ ਥੱਲੇ ਉੱਪਰ ਸਾਡੇ ਘਰਾਂ ਦੇ।
ਮੇਰਾ ਨਾਮ ਕੁਲਜੀਤ ਸਿੰਘ ਹੈ ਜੀ, ਪਿੰਡ ਬੇਲਾ ਰਾਮਗੜ੍ਹ, ਪੱਤੀ ਟੇਕ ਸਿੰਘ ਜੀ।
ਕਿੱਦਾਂ ਦੇ ਹਾਲਾਤ ਬਣੇ ਹੋਏ ਹਰ
ਹੜ੍ਹ ਦੇ ਹਾਲਾਤ ਵੀ ਬਹੁਤ ਜ਼ਿਆਦਾ, ਹੜ੍ਹ ਦਾ ਹੁਣ ਡਰ ਹੀ ਇੱਕ ਤਰ੍ਹਾਂ ਦਾ ਜੀ, ਕਦੋਂ ਪਾਣੀ ਪਾਣੀ ਆ ਜਾਵੇ ਜੀ, ਵੱਧ ਜਾਂਦਾ, ਵਧੀ ਜਾਂਦਾ ਪਾਣੀ ਦਿਨ ਪਰ ਦਿਨ, ਰੋਜ਼ ਪਾਣੀ ਵਧੀ ਜਾਂਦਾ ਜੀ। ਸਾਨੂੰ ਹੁਣ ਅੱਗੇ ਵੀ ਦੇਖਣਾ ਪੈਂਦਾ ਜੀ, ਮੈਸਾਂ ਡੰਗਰ ਪਸ਼ੂ ਰੱਖੇ ਵੇ ਜੀ, ਉਹਦੇ ਵਾਸਤੇ ਵੀ ਘਾਹ ਪੱਠੇ ਦਾ ਵੀ ਇੰਤਜ਼ਾਮ ਕਰਨੇ ਪਿਆ ਜੀ। ਹੁਣ ਪਤਾ ਨਹੀਂ ਜੀ ਅੱਗੇ ਕੀ ਕਦੋਂ ਪਾਣੀ ਜ਼ਿਆਦਾ ਆ ਜਾਵੇ, ਖਤਰਾ ਹੀ ਹੈ ਪਾਣੀ ਦਾ ਜੀ।
ਪਹਿਲਾਂ ਜ਼ਿਆਦਾ
ਪਿਛਲੇ ਸਾਲ ਵੀ ਪਾਣੀ ਸਾਡੇ ਘਰਾਂ ਤੱਕ ਪੁੱਜ ਗਿਆ ਸੀ, ਜਦ ਵੀ ਬਹੁਤ ਜੀ ਮਾੜਾ ਹਾਲ ਸੀ।
ਤੇਈ ਦੇ ਵਿੱਚ?
ਹਾਂਜੀ, ਦੋ ਹਜ਼ਾਰ ਤੇਈ ਵਿੱਚ ਵੀ ਪਾਣੀ ਪੁੱਜ ਗਿਆ ਸੀ ਘਰਾਂ ਦੇ ਕੋਲ ਜੀ। ਹੁਣ ਵੀ ਬਹੁਤ ਜ਼ਿਆਦਾ ਪਾਣੀ ਆ ਰਿਹਾ ਜੀ, ਹੁਣ ਖਤਰਾ ਹੀ ਹੈ ਪਾਣੀ ਦਾ ਜੀ ਹੁਣ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਾਣੀ ਦੀ?
ਪਾਣੀ ਰੋਕਣ ਲਈ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਜੀ, ਸਾਨੂੰ ਇੱਥੇ ਡੰਗਾ ਲੱਗ ਜਾਵੇ, ਸਾਡੇ ਥੋੜ੍ਹਾ ਜਿਹਾ ਪਾਣੀ ਦਾ ਜੀ ਬਚਾਅ ਹੋ ਜਾਵੇ ਜੀ ਘਰਾਂ ਦੇ ਬਣਨ ਦੇ।
ਕਿੰਨੇ ਕੁ ਘਰ ਹੈ ਜਿਹੜੇ ਪਾਣੀ?
ਸਾਡੇ ਜੀ ਇੱਥੇ ਅੱਠ ਦਸ ਘਰ ਹੈ ਜੀ ਪਾਣੀ ਦੀ ਮਾਰ ਵਿੱਚ ਜਿਹੜੇ ਜੀ। ਹਾਂਜੀ, ਅਸੀਂ ਇਹੀ ਮੰਗ ਕਰਦੇ ਜੀ, ਸਾਨੂੰ ਇੱਥੇ ਡੰਗਾ ਜਾਂ ਪਾਣੀ ਥੋੜ੍ਹੀ ਰੋਕਥਾਮ ਹੋ ਜਾਵੇ, ਡੰਗਾ ਲੱਗ ਜਾਵੇ ਜੀ, ਬਚਾਅ ਹੋ ਜਾਵੇ, ਨਹੀਂ ਤਾਂ ਹਰੇਕ ਸਾਲ ਪਾਣੀ ਦਾ ਖਤਰਾ ਹੀ ਰਹਿੰਦਾ ਜੀ।
ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਨੇ?
ਹਾਲਾਤ ਜੀ ਬਹੁਤ ਮਾੜੇ ਹੈ। ਪਹਿਲਾਂ ਵੀ ਜਦ ਪਾਣੀ ਆਉਂਦਾ, ਜਦ ਵੀ ਪਾਣੀ ਆਉਂਦਾ, ਜਦ ਵੀ ਘਰਾਂ 'ਚ ਪਾਣੀ ਵੜ ਜਾਂਦਾ। ਸੁਣਾਈ ਸਾਡੀ ਹੁੰਦੀ ਨਹੀਂ ਹੈ। ਪਹਿਲਾਂ ਵੀ ਅਸੀਂ ਮੰਗ ਕੀਤੀ ਸੀ ਵੀ ਸਾਡੇ ਠੋਕਰ ਲੱਗਣੀ ਚਾਹੀਦੀ ਹੈ, ਨਹੀਂ ਲੱਗੀ। ਪਹਿਲਾਂ ਵੀ ਨਹੀਂ ਠੋਕਰ ਲੱਗੀ। ਹੁਣ ਸਾਨੂੰ ਇਹੀ ਮੰਗ ਹੈ, ਸਾਡੀ ਠੋਕਰ ਲਾਈ ਜਾਵੇ ਸਾਡੇ।
ਕਿੰਨਾ ਕੁ ਖਤਰਾ ਤੇ ਕਿੰਨੇ ਘਰ ਜਿਹੜੇ ਖਤਰੇ 'ਚ ਨੇ?
ਖਤਰੇ ਅਸੀਂ ਛੇ ਸੱਤ ਘਰ ਦੇ ਖਤਰੇ 'ਚ ਹੀ ਹੈ ਸਾਰੇ। ਥੋੜ੍ਹਾ ਜਿਹਾ ਪਾਣੀ ਹੋਰ ਆ ਗਿਆ ਤਾਂ ਸਾਡੀ ਪਾਣੀ ਵਿੱਚ ਹੀ ਹੈ ਡੁੱਬੇ ਦੇ, ਸਮਝ ਲਓ।
ਦੋ ਹਜ਼ਾਰ ਤੇਈ ਤੋਂ ਕਿੰਨਾ ਦੇ ਹਾਲਾਤ ਤੇ ਹੋਣਗੇ?
ਜਦ ਵੀ ਮਾੜੇ ਦੇ ਜਦ ਵੀ ਇੱਥੇ ਸਾਰੇ ਪਾਣੀ ਫਿਰਿਆ ਘਰਾਂ 'ਚ, ਖਰਾ ਪਾਣੀ ਆ ਗਿਆ ਪਤਾ ਨਾ ਘਰਾਂ 'ਚ ਤਾਂ ਸਾਰੇ ਤਾਂ।
ਕਿੰਨਾ ਕੁ ਪਾਣੀ ਹੈ? ਤੱਕ ਤੱਕ ਖਤਰੇ ਚੱਲ ਰਿਹਾ?
ਬਸ ਇਹੀ ਕਹਿ ਦਿੰਦੇ, ਉਹ ਕਹਿੰਦੇ ਉਹ ਠੋਕਰ ਲਾਉਂਗੇ, ਮੈਂ ਕਹਿ ਕੇ ਚੱਲ ਜਾਂਦੇ, ਆਂਦਾ ਕੋਈ ਨਹੀਂ ਹੈਗਾ।
ਕਿਆ ਕਹਿਣਾ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਵੀ ਠੋਕਰ ਲੱਗੇ ਸਾਡੇ, ਸਾਡੀ ਇਹੀ ਮੰਗ ਹੈ।
ਨਹੀਂ, ਡੰਗਾ ਲੱਗਾ ਸਾਨੂੰ ਵੀ ਮਾੜਾ ਮੋਟਾ।
ਡੰਗਾ ਲੱਗ ਜਾਵੇ ਸਾਡੇ, ਪਾਣੀ ਨਾ ਸਾਡੇ ਘਰਾਂ 'ਚ ਵੜੇ।
ਹਾਂ,
ਖਤਰਾ ਵੀ ਹੈ?
ਖਤਰਾ ਜਦ ਡੰਗਾ ਨੀ ਲੱਗਣਾ ਤਾਂ।
ਖਤਰਾ ਪਾ ਹਾਂਜੀ
ਬੱਚੇ ਬੱਚੇ ਪਸ਼ੂਆਂ ਦਾ ਚਾਰਾ ਵਗੈਰਾ।
ਬਸ ਸਭ ਕਾਸੇ ਦਾ ਖਤਰਾ ਹੀ ਖਤਰਾ ਗਾ। ਔਖੀ ਹੈ, ਤੁਹਾਨੂੰ ਪਤਾ ਹੀ ਹੈ, ਕੰਮ ਕਾਰ ਦੀ ਵੀ ਸਾਰੇ ਔਖੀ ਹੋਈ ਹੈ। ਕੰਮ ਵੀ ਤਾਂ ਹੀ ਕਰਨਾ ਜਦ ਲੰਘ ਹੋਵੇ।